ਪਿੰਡ ਸੰਘੋਲ ਦੀ ਸਮੂਹ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੀਆਂ ਮੋਹਤਬਰ ਸ਼ਖਸੀਅਤਾਂ, ਸਾਡੇ ਕੋਆਰਡੀਨੇਟਰ ਸਾਹਿਬ ਲਵਲੀ ਭਾਜੀ, ਰੈਂਪੀ ਹੋਰੀ, ਬੌਬੀ ਜੀ, ਸਾਡੇ ਸਾਥੀ ਸਾਰੇ ਜਿੰਨੇ ਬੈਠੇ ਨੇ, ਅਮਿਤ ਬਾਈ ਹੋਰੀ, ਸਾਡੇ ਸਿੱਖਿਆ ਵਿਭਾਗ ਤੋਂ ਡੀਓ ਸਾਹਿਬ, ਵੱਖ-ਵੱਖ ਡਿਪਾਰਟਮੈਂਟਾਂ ਤੋਂ ਆਏ ਹੋਏ ਸਾਥੀ, ਟੀਚਰ ਸਾਹਿਬਾਨ, ਸਾਡੇ ਐਸਐਮਸੀ ਕਮੇਟੀ ਤੋਂ ਚੇਅਰਪਰਸਨ ਸਾਹਿਬ, ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦਾ ਦਿਨ ਹੈ, ਬਹੁਤ ਚੰਗੀ ਗੱਲ ਹੈ ਕਿ ਪਿੰਡ ਨੂੰ ਇੱਕ ਸਕੂਲ ਆਫ ਹੈਪੀਨੈਸ ਜਿਹੜਾ ਉਹਦੀ ਬਿਲਡਿੰਗ ਦਾ ਅੱਜ ਸ਼ੁਰੂਆਤ ਕੀਤੀ ਗਈ ਆ ਤੇ ਬਹੁਤ ਚੰਗੀ ਅਮਾਉਂਟ 40,40,000 ਰੁਪਏ ਦੇ ਨਾਲ ਬਿਲਡਿੰਗ ਜਿਹੜੀ ਆ ਬਣ ਕੇ ਤਿਆਰ ਹੋਣੀ ਹੈ। ਤੁਸੀਂ ਸਮੇਂ-ਸਮੇਂ ਤੇ ਦੇਖਦੇ ਹੋਵੋਗੇ, ਜਿਵੇਂ ਸਾਬਕਾ ਸਰਪੰਚ ਸਾਹਿਬ ਦੱਸਦੇ ਸੀ ਕਿ ਸਕੂਲ 1953 ਦਾ ਬਣਿਆ ਹੋਇਆ, 53 ਦਾ, ਤੇ 1953 ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਸਕੂਲ ਦੇ ਵਿੱਚ ਹੁਣ ਤੱਕ ਇੰਨੇ ਪੈਸੇ ਕਦੇ ਆਏ ਹੋਣਗੇ ਜਿੰਨੇ ਅਸੀਂ ਇੱਕ ਵਾਰ ਦੇ ਦਿੱਤੇ। ਚੈੱਕ ਕਰ ਲਿਓ, ਕਦੇ 10,000 ਆਏ, ਕਦੇ 5,000 ਆਏ, ਕਦੇ 2,000 ਆਏ, ਕਦੇ ਇੰਨੇ ਪੈਸੇ ਆਏ। ਤੇ ਪਹਿਲਾਂ ਵੀ ਮੈਂ ਉਸ ਦਿਨ ਉਦਘਾਟਨ ਕਰਕੇ ਗਿਆ, ਉਸ ਦਿਨ ਕਿੰਨੇ ਦਾ ਸੀ ਸਕੂਲ? 1,20,000 ਦਾ ਕਰਕੇ। ਤੇ ਨਾਲ ਤਕਰੀਬਨ ਉਸ ਦਿਨ ਮੈਂ ਇੱਥੇ 70-80 ਲੱਖ ਦਾ ਉਦਘਾਟਨ ਕੀਤਾ ਹੈ ਉੱਚੇ ਪਿੰਡ ਦੇ ਵਿੱਚ ਇੱਕੋ ਦਿਨ। ਕਹਿਣ ਤੋਂ ਮੇਰੇ ਭਾਵ ਇਹ ਆ ਵੀ ਆਪਾਂ ਸਰਕਾਰ ਜਿਹੜੀ ਆ ਉਹ ਤੁਹਾਡੀ ਆਪਣੀ ਬਣਾਈ ਹੋਈ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਕਿ ਸਿੱਖਿਆ ਦੇ ਵਿੱਚ ਕੋਈ ਸਮਝੌਤਾ ਨਹੀਂ। ਤੁਸੀਂ ਦੇਖਿਆ ਹੋਊਗਾ ਕੱਲ ਪਰਸੋਂ ਵੀ ਇੱਕ ਅੰਮ੍ਰਿਤਸਰ ਫੰਕਸ਼ਨ ਸੀਗਾ, ਉੱਥੇ ਵੀ ਮਾਨ ਸਾਹਿਬ ਨੇ ਇਹ ਬੋਲਿਆ ਕਿ ਅਸੀਂ ਹੋ ਸਕਦਾ ਸਹੂਲਤ ਦੇ ਵਿੱਚ ਕਿਤੇ ਕੱਚ ਰਹਿ ਸਕਦੀ ਆ, ਪਰ ਪੜ੍ਹਾਈ ਦੇ ਮਾਮਲੇ 'ਚ ਕੋਈ ਕੱਚ ਨਹੀਂ ਛੱਡਾਂਗੇ। ਉਹਦਾ ਕਾਰਨ ਕੀ ਆ? ਕਾਰਨ ਇਹ ਹੈ ਕਿ ਜੇ ਪੜ੍ਹ ਲਿਖ ਜਾਵਾਂਗੇ, ਬੱਚੇ ਪੜ੍ਹ ਲਿਖ ਜਾਣਗੇ, ਕਿਸੇ ਪਾਸੇ ਤੁਹਾਨੂੰ ਭੱਜ ਨੱਠ ਕਰਨ ਦੀ ਲੋੜ ਨਹੀਂ। ਪੜ੍ਹਾਈ ਦੇ ਲਈ ਪਹਿਲਾਂ ਤੁਹਾਨੂੰ ਸਕੂਲ ਚੰਗੇ ਹੋਣੇ ਜ਼ਰੂਰੀ ਹੈ। ਆਪਾਂ ਸਕੂਲ ਚੰਗੇ ਬਣਾਈਏ, ਜਿਹੜਾ ਸਕੂਲ ਆਫ ਹੈਪੀਨੈਸ ਬਣਨਾ ਹੈ, ਇੱਕ ਆਲਾ ਦਰਜੇ ਦਾ ਸਕੂਲ ਹੋਊਗਾ, ਬਹੁਤ ਸੋਹਣਾ ਸਕੂਲ ਬਣ ਕੇ ਤਿਆਰ ਹੋਊਗਾ ਤੇ ਵਧੀਆ ਅਮਾਉਂਟ ਜਿਹੜੀ ਆ ਉਹ ਤੁਹਾਨੂੰ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਬਹੁਤ ਚੰਗਾ ਜਿਹੜਾ ਸਕੂਲ ਆਪਣਾ ਬਣ ਕੇ ਤਿਆਰ ਹੋਊਗਾ। ਮੇਰੀ ਜਿਵੇਂ ਬਹੁਤ ਕੁਝ ਡੀਓ ਸਾਹਿਬ ਨੇ ਦੱਸ ਦਿੱਤਾ ਤੇ ਉਹਨਾਂ ਹਦਾਇਤਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਪੈਸੇ ਨੂੰ ਸਹੀ ਯੂਟਿਲਾਈਜ਼ ਕਰਦੇ ਹਾਂ ਤਾਂ ਥੋੜਾ ਪੈਸਾ ਵੀ ਵੱਧ ਤਰੀਕੇ ਨਾਲ ਵਰਤਿਆ ਜਾਂਦਾ। ਜੇ ਪੈਸੇ ਨੂੰ ਸੋਚੀ ਪੇੜ ਕੋਈ ਗੱਲ ਨਹੀਂ, ਸਰਕਾਰ ਦਾ ਕੋਈ ਸਰਕਾਰ ਦਾ ਸਾਰਾ ਤੁਹਾਡੇ ਪੈਸਾ ਹੁੰਦਾ ਹੈ, ਵਰਤਣ ਤੇ ਹੈ, ਤੁਸੀਂ ਉਹਨੂੰ ਵਰਤਣਾ ਕਿੱਦਾਂ। ਸੋ ਮੇਰੀ ਸਕੂਲ ਮੁਖੀ ਨੂੰ, ਐਸਐਮਸੀ ਕਮੇਟੀ ਨੂੰ, ਸਾਰੇ ਡਿਪਾਰਟਮੈਂਟ ਨੂੰ ਇਹ ਹਦਾਇਤ ਆ ਕਿ ਆਪਾਂ ਨੇ ਪੈਸਾ ਜਿਹੜਾ ਉਹ ਬੜੇ ਸੁਚੱਜੇ ਢੰਗ ਨਾਲ ਵਰਤਣਾ। ਤੇ ਇਹ ਆਮ ਆਪਣੇ ਪਿੰਡਾਂ 'ਚ ਕਹਾਵਤ ਹੈ ਕਿ ਜੇ ਆਪਾਂ ਆਪਣੇ ਧੀ ਪੁੱਤ ਨੂੰ ਜਾਂ ਆਪਣੇ ਕਿਸੇ ਬੱਚੇ ਨੂੰ ਜਾਂ ਭੈਣ ਭਰਾ ਨੂੰ ਜਾਂ ਕਿਸੇ ਨੂੰ ਪੈਸਾ ਦੇ ਕੇ ਉਹਨੂੰ ਪੁੱਛੀਏ ਨਾ ਵੀ ਪੈਸੇ ਦਾ ਹਿਸਾਬ ਕੀ ਆ, ਤਾਂ ਉਹ ਵਿਗੜ ਜਾਂਦਾ। ਐਂ ਹੈ ਜੀ, ਵਿਗੜਦਾ ਹੀ ਆ। ਜੇ ਤੁਸੀਂ ਸ਼ਾਮ ਨੂੰ ਉਹਦਾ ਹਿਸਾਬ ਮੰਗੋਗੇ ਤਾਂ ਬੱਚਾ ਵਿਗੜਦਾ, ਪਰ ਉੱਥੇ ਮਾਂ ਬਾਪ ਮਾੜਾ ਜ਼ਰੂਰ ਲੱਗਦਾ ਵੀ ਸਾਨੂੰ ਪੁੱਛ ਕਿਉਂ ਲਿਆ, ਸਾਡੇ ਤੇ ਸ਼ੱਕ ਕਰਦਾ, ਸਾਨੂੰ ਸਾਡੇ ਪਿਓ ਨੇ ਪੁੱਛ ਕਿੱਦਾਂ ਲਿਆ, ਸਾਡੀ ਮਾਂ ਨੇ ਸਾਨੂੰ ਪੁੱਛ ਕਿੱਦਾਂ ਲਿਆ। ਆਪਾਂ ਵੀ ਉਸੇ ਉਮਰ ਚੋਂ ਲੰਘੇ ਆ, ਆਪਾਂ ਨੂੰ ਵੀ ਲੱਗਦਾ ਸੀਗਾ, ਪਰ ਉਹ ਪੁੱਛਣਾ ਜ਼ਰੂਰੀ ਹੈ ਜੇ ਤੁਸੀਂ ਪੈਸੇ ਨੂੰ ਸਹੀ ਪਾਸੇ ਲਾਉਣਾ। ਇਹ ਨਹੀਂ ਗੱਲ ਹੁੰਦੀ ਕਿ ਬੱਚਾ ਗਲਤ ਚੱਲਦਾ ਜਾਂ ਮੰਨ ਲਓ ਸਾਡੇ ਟੀਚਰ ਕੋਈ ਗਲਤ ਚੱਲਦੇ ਨੇ, ਇੱਕ ਚੈੱਕ ਹੋਣਾ, ਇੱਕ ਸਿਸਟਮ ਦਾ ਦੇਖਣਾ ਬਹੁਤ ਜ਼ਰੂਰੀ ਹੁੰਦਾ। ਇਸ ਕਰਕੇ ਮੇਰੇ 'ਚ ਤਾਂ ਖਾਸ ਕਰ ਇਹ ਭੈੜੀ ਆਦਤ ਹੈ ਵੀ ਮੈਂ ਆਉਂਦਾ ਜਾਂਦਾ ਵੀ ਮੈਂ ਕਿਹੜਾ ਬਹਿਣਾ ਕਿੱਥੇ, ਮੇਰਾ ਕੋਈ ਪਤਾ ਨਹੀਂ ਮੈਂ ਕਿੱਥੇ ਜਾਂਦੇ ਖੜ ਜਾਣਾ, ਕਿੱਥੇ ਰੁਕ ਜਾਣਾ, ਕਿੱਥੇ ਜਾਂਦੇ ਜਾਂਦੇ ਮੈਂ ਦੇਖਣ ਲੱਗ ਜਾਣਾ। ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਕੋਈ ਮਾੜਾ ਕੰਮ ਕਰਨਾ, ਮੈਂ ਕਹਿੰਦਾ ਵੀ ਆਪਣਾ ਕੰਮ ਜਿਹੜਾ ਉਹ ਇੱਕ ਤਾਂ ਉਹਦਾ ਕੰਮ ਹੋ ਗਿਆ, ਹੋ ਗਿਆ, ਇੱਕ ਹੁੰਦਾ ਕੰਮ ਬਹੁਤ ਵਧੀਆ ਹੋਇਆ, ਦੋ ਫਰਕ ਹੋ ਗਿਆ ਚੀਜ਼ ਦਾ। ਸੋ ਆਪਾਂ ਕੰਮ ਬਹੁਤ ਵਧੀਆ ਕਰ ਸਕਦੇ ਆ। ਮੈਂ ਚਾਹੁੰਦਾ ਕਿ ਆਪਾਂ ਕੰਮ ਬਹੁਤ ਵਧੀਆ ਹੀ ਕਰੀਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਦੇਖਣ ਨੂੰ ਆ ਜਾਂਦੀਆਂ। ਮੈਂ ਉਹ ਪਿੱਛੇ ਕੀ ਹੋ ਗਿਆ, ਜਿਹੜੀ ਚੀਜ਼ ਲੰਘ ਗਈ, ਮੈਂ ਕਈ ਵਾਰੀ ਉਹਨਾਂ ਤੇ ਗੌਰ ਘੱਟ ਕਰਦਾ। ਕਾਰਨ ਕੀ ਆ, ਮੈਂ ਸੋਚਦਾ ਕਿ ਇਹ ਹੋ ਗਿਆ, ਇਹਦੇ 'ਚ ਆਹ ਚੀਜ਼ਾਂ ਦੀ ਕਮੀ ਸੀਗੀ, ਹੁਣ ਵਾਲ ਦੀ ਖੱਲ ਖਿੱਚਣ ਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਜਿਹੜੀ ਚੀਜ਼ ਹੋ ਰਹੀ ਹੋਵੇ ਉਹਦੇ ਤੇ ਮੈਂ ਗੌਰ ਕਰਨ ਲੱਗ ਜਾਂਦਾ। ਸੋ ਮੈਂ ਜਿੱਥੇ ਵੀ ਇਹਦਾ ਕੁਝ ਵੀ ਨਹੀਂ, ਇਹਦਾ ਜਿੱਥੇ ਮੈਂ ਪਿੰਡਾਂ ਦੇ ਵਿੱਚ ਵੀ ਕੋਈ ਚੀਜ਼ ਬਣਨੀ ਦੇਖਿਆ, ਮੈਂ ਤਾਂ ਕੋਈ ਪੁਲੀ ਬਣਨ ਦੇ ਨਾ, ਪੁਲੀ ਤੇ ਨਾਲ ਹੀ ਤਾਂ ਪੁਲੀ ਬਣਦੀ ਆ, ਮੈਂ ਤਾਂ ਉਹ ਵੀ ਚੈੱਕ ਕਰ ਜਾਂਦਾ ਜਾ ਕੇ ਕਈ ਵਾਰੀ ਮੂਡ ਬਣਦਾ ਵੀ ਚੱਲੀਏ ਯਾਰ, ਕਿਉਂਕਿ ਦੇਖੋ ਪੁਲੀ ਬਣੀ, ਪੁਲੀ ਬਣਨ ਤੋਂ ਬਾਅਦ ਪੁਲੀ ਟੁੱਟ ਗਈ, ਲੋਕਾਂ ਨੇ ਮਿਸਤਰੀ ਨੂੰ ਜਾਂ ਸਰਪੰਚ ਨੂੰ ਕਦੇ ਮਾੜਾ ਨਹੀਂ ਕਹਿਣਾ ਹੁੰਦਾ। ਕਿਹਨੂੰ ਗਾਲਾਂ ਕੱਢਣੀ ਹੈ? ਐਮਐਲਏ ਨੂੰ, ਭਗਵੰਤ ਮਾਨ ਨੂੰ। ਹਾਂ, ਸਹੀ ਗੱਲ ਆ। ਤੁਸੀਂ ਕਦੇ ਵੀ ਆਪਣੇ ਸਰਪੰਚ ਨੂੰ ਜਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਹੁੰਦਾ।
ਨਾ ਕਿਸੇ ਨੇ ਮਿਸਤਰੀ ਨੂੰ ਕਹਿਣਾ ਹੁੰਦਾ ਮਾੜਾ, ਨਾ ਕਿਸੇ ਨੇ ਟੈਕਨੀਕਲ ਡਿਪਾਰਟਮੈਂਟ ਨੂੰ ਮਾੜਾ ਕਹਿਣਾ। ਕਿਹਨੂੰ ਮਾੜਾ ਕਹਿਣਾ? ਆਵੇ ਵੋਟਾਂ ਨੂੰ ਮਾੜਾ, ਹੈਪੀ ਨੂੰ ਦੱਸੋ ਮਾੜਾ, ਸਾਨੂੰ ਕਹਿਣਾ। ਸੋ ਇਸ ਕਰਕੇ ਪਹਿਲਾਂ ਹੀ ਮੈਂ ਚੈੱਕ ਰੱਖਦਾ ਵੀ ਆਪਾਂ ਨੂੰ ਕਰਨ ਦੀ ਕਹਿਣ ਦੀ ਲੋੜ ਨਾ ਪਵੇ। ਸੋ ਮੇਰੀ ਬੇਨਤੀ ਆ ਕਿ ਆਪਾਂ ਇਹਨੂੰ।